ਲੋਕ ਸਭਾ ਦੇ 7ਵੇਂ ਗੇੜ ਦੇ ਵਿੱਚ VOTING Punjab ਵਿੱਚ ਸ਼ੁਰੂ ਹੋ ਚੁੱਕੀ ਹੈ ਤੇ ਉਮੀਦਵਾਰ ਖੁਦ ਲਾਈਨਾਂ ਦੇ ਵਿੱਚ ਲੱਗ ਕੇ ਵੋਟ ਪਾਉਣ ਵਾਸਤੇ ਪਹੁੰਚੇ ਨੇ। ਅਸ਼ੋਕ ਪਰਾਸ਼ਰ ਪੱਪੀ ਸਾਡੇ ਨਾਲ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਪਹਿਲੇ ਟਾਈਮ ਹੀ ਵੋਟ ਪਾਉਣ ਵਾਸਤੇ?
ਦੇਖੋ, ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਹਰ ਬੰਦੇ ਨੂੰ ਚਾਹੀਦਾ ਵੱਧ ਤੋਂ ਵੱਧ VOTING ਕਰੋ, ਕਿਉਂਕਿ ਜਦੋਂ VOTING ਵੱਧ ਹੋਊਗੀ, ਉਹਦੇ ਨਾਲ ਉਨਾ ਹੀ ਲੋਕਤੰਤਰ ਮਜ਼ਬੂਤ ਹੁੰਦਾ।
ਤਾਂ ਖੁਦ ਆਮ ਆਦਮੀ ਦੀ ਤਰ੍ਹਾਂ ਲਾਈਨ 'ਚ ਲੱਗ ਕੇ ਵੋਟ ਪਾਉਣ ਵਾਸਤੇ ਆਏ ਹੋ, ਕੀ ਕਹਿ ਮੈਸੇਜ ਦੇਣਾ?
ਦੇਖੋ, ਆਮ ਆਦਮੀ ਦੀ ਜਦੋਂ ਦੀ ਸਰਕਾਰ ਲੋਕਾਂ ਨੇ ਲਿਆਂਦੀ ਤਾਂ ਵਾ ਇਹ ਆਮ ਆਦਮੀ ਹੀ ਆ। ਵੀਆਈਪੀ ਕੌਣ ਹੁੰਦਾ ਵਾ? ਵੀਆਈਪੀ ਇਹੀ ਲੋਕ ਹੀ ਬਣਾਉਂਦੇ ਆ। ਇਹਨਾਂ ਦੇ ਨਾਲ ਜਿਹੜਾ ਇਹਨਾਂ ਦੇ ਨਾਲ ਕਦਮ ਨਾਲ ਕਦਮ ਚਲਾ ਕੇ ਆਪਣੇ ਆਪ ਨੂੰ ਚਲਾਉਂਦਾ, ਉਹ ਜ਼ਿਆਦਾ ਲੰਬਾ ਸਫ਼ਰ ਕਰ ਲੈਂਦਾ ਵਾ। ਜਿਹੜੇ ਵੀਆਈਪੀ ਸਮਝਦੇ ਆ, ਉਹਨਾਂ ਨੂੰ ਜਲਦੀ ਘਰ ਬਿਠਾ ਦਿੰਦੇ ਆ।
ਤਾਂ ਪਰਿਵਾਰ ਦੇ ਨਾਲ ਅੱਜ ਪੂਰੇ ਪਰਿਵਾਰ ਸਮੇਤ ਆਏ ਹੋ, ਅੱਜ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਕਰੂੰਗਾ ਵੀ ਆ ਕੇ ਵੱਧ ਤੋਂ ਵੱਧ ਆਪਣੀ ਵੋਟ ਦਾ ਇਸਤੇਮਾਲ ਕਰੋ, ਲੋਕਤੰਤਰ ਨੂੰ ਮਜ਼ਬੂਤ ਕਰੋ।
ਜੀ ਬਿਲਕੁਲ, ਪਰਿਵਾਰਿਕ ਮੈਂਬਰ ਵੀ। ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਵੋਟ ਪਾਉਣ ਵਾਸਤੇ ਆਏ ਹੋ, ਹਸਬੈਂਡ ਵੋਟਾਂ 'ਚ ਖੜੇ ਨੇ?
ਕੇਂਦਰ ਦੀ
ਹਾਂਜੀ, ਵੋਟ ਪਾਉਣ ਆਏ ਹਾਂ ਔਰ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਵੀ ਵੱਧ ਤੋਂ ਵੱਧ VOTING ਕਰੋ ਔਰ ਇੱਕ ਅੱਛੇ ਔਰ ਸੱਚੇ ਬੰਦੇ ਦਾ।
ਪੀਜੀਆਈ ਵਰਗਾ ਇੱਕ ਵੱਡਾ ਹਸਪਤਾਲ ਲੈ ਕੇ ਆਉਣਾ ਲੁਧਿਆਣੇ।
ਤੇ ਲੁਧਿਆਣਾ ਵਾਸੀਆਂ ਨੂੰ ਕੀ ਕਹੋਗੇ ਵੋਟ ਲਈ?
ਵੱਧ ਤੋਂ ਵੱਧ VOTING ਕਰੋ। ਜਿੰਨਾ VOTING ਤੁਸੀਂ ਵੱਧ ਕਰੋਗੇ, ਉਨਾ ਲੋਕਤੰਤਰ ਮਜ਼ਬੂਤ ਹੁੰਦਾ।
ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ ਜਿਹੜਾ ਵਾ VOTING ਨੂੰ ਲੈ ਕੇ?
ਬਹੁਤ ਵਧੀਆ ਮਾਹੌਲ ਆ, ਬਹੁਤ ਵਧੀਆ। ਦੇਖੋ ਤੁਸੀਂ ਹੁਣ 4 ਤਰੀਕ ਨੂੰ ਵਧੀਆ ਮਾਹੌਲ ਬਣੂਗਾ।
ਲੋਕਾਂ 'ਚ ਉਤਸ਼ਾਹ ਕਿਸ ਤਰ੍ਹਾਂ ਦਾ ਦਿਖ ਰਿਹਾ?
ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਵਾ, ਪਿੰਡਾਂ ਦੇ
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ। ਕੈਨੇਡਾ ਸੇ ਆਏ ਹੋ? ਤਾਂ ਲੋਕ ਬਾਹਰੋਂ ਵੀ ਆਏ ਨੇ, ਕਹਾਂ ਸੇ ਆਏ हैं?
ਹਾਂਜੀ, ਮੈਂ ਉਹਨਾਂ ਦੀ ਬੇਟੀ ਹਾਂ ਜੀ। ਮੈਂ ਕੈਨੇਡਾ ਤੋਂ ਆਈ ਹਾਂ ਆਪਣਾ ਵੋਟਰ ਆਈਡੀ ਯੂਜ਼ ਕਰਨ ਤੇ ਆਪਣਾ ਰਾਈਟ ਯੂਜ਼ ਕਰਨ।
तो लोगों को क्या अपील करते हैं, जो लोग वोट को अभी सोचते हैं कि ना डालें या क्या फर्क पड़ता है?
देखो जी, बहुत खुशी महसूस हुई है। जब से हम आए हैं तो सब यही बोल रहे हैं कि आपके फादर डिज़र्व करते हैं कि वो मेंबर ऑफ पार्लियामेंट में जाके लुधियाना वासियों की सारी बात रखे। तो बहुत खुशी महसूस हो रही है कि आज सारे 7 बजे ही लाइनों में लगे हैं और यकीन मानो, हम बहुत आगे लीड से जीतेंगे।
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ Aam Aadmi ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਆਪਣੇ ਪਰਿਵਾਰ ਦੇ ਨਾਲ ਵੋਟ ਪਾਉਣ ਵਾਸਤੇ ਆਏ ਹੋਏ ਨੇ ਤੇ ਉਹਨਾਂ ਦੇ ਪਰਿਵਾਰਿਕ ਮੈਂਬਰ ਬਾਹਰ ਦੂਜੇ ਦੇਸ਼ ਤੋਂ, ਕੈਨੇਡਾ ਤੋਂ ਵੀ ਪਹੁੰਚੇ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, कहाँ से आए हैं? पासपोर्ट आपने हाथ में पकड़ा हुआ।
हाँ जी, मैं कनाडा से आई हूँ फादर साहब की सपोर्ट करने के लिए।
तो क्या कहना चाहेंगे, लोगों को क्या अपील करते हो? पासपोर्ट दिखा दीजिए, पासपोर्ट क्यों पकड़ा हुआ आपने?
एक्चुअली मेरा वोटर कार्ड वहाँ पे रह गया था कनाडा में, सो मेरे को मेरा राइट इसलिए करना था, so I came with my passport. हाँ जी।
ਤਾਂ ਕੈਨੇਡਾ ਤੋਂ ਆਪਣੇ ਪਰਿਵਾਰਿਕ ਮੈਂਬਰ ਦੀ ਸਪੋਰਟ ਕਰਨ ਵਾਸਤੇ ਆਏ ਨੇ ਤੇ ਵੋਟ ਦਾ ਅਧਿਕਾਰ ਜੋ ਸੰਵਿਧਾਨ ਦੇ ਤਹਿਤ ਮਿਲਿਆ, ਉਸ ਨੂੰ ਵੀ ਇਸਤੇਮਾਲ ਕਰਨ ਵਾਸਤੇ ਆਏ ਨੇ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿੱਥੇ ਆਮ ਲੋਕ ਲਾਈਨਾਂ ਦੇ ਵਿੱਚ ਲੱਗ ਕੇ ਵੋਟ ਦਾ ਇਸਤੇਮਾਲ ਕਰਨ ਵਾਸਤੇ ਪਹਿਲੇ ਟਾਈਮ ਹੀ ਪਹੁੰਚੇ ਹੋਏ ਨੇ, ਤੇ ਦੂਜੇ ਪਾਸੇ ਉਮੀਦਵਾਰ ਵੀ ਆਪਣੇ ਪੂਰੀ ਪਰਿਵਾਰਿਕ ਮੈਂਬਰਾਂ ਦੇ ਨਾਲ ਆਪਣੀ ਵੋਟ ਨੂੰ ਇਸਤੇਮਾਲ ਕਰਨ ਵਾਸਤੇ ਪਹੁੰਚੇ ਨੇ ਤੇ ਲੋਕਾਂ ਨੂੰ ਵੀ ਵੱਡੀ ਅਪੀਲ ਕਰ ਰਹੇ ਨੇ ਕਿ ਲੋਕ ਵੀ ਆਪਣੇ ਘਰਾਂ ਤੋਂ ਨਿਕਲ ਕੇ ਆਪਣੀ ਵੋਟ ਦਾ ਇਸਤੇਮਾਲ ਕਰਨ, ਤਾਂ ਕਿ ਜੋ ਦੇਸ਼ ਦੀ ਸਰਕਾਰ ਬਣਨੀ ਆ ਉਸ ਦੇ ਵਿੱਚ ਵੋਟ ਪਾ ਕੇ ਆਪਣਾ ਜਿਹੜਾ ਵਾ ਹੱਕ ਦਾ ਇਸਤੇਮਾਲ ਕਰਨ। ਕਿਸ ਤਰ੍ਹਾਂ ਦੇਖਦੇ ਹੋ ਜੀ, ਲਗਾਤਾਰ ਲਾਈਨ ਦੇ ਵਿੱਚ ਲੱਗ ਕੇ ਪੂਰੇ ਪਰਿਵਾਰ ਦੇ ਨਾਲ ਅੱਜ ਵੋਟ ਪਾਉਣ ਆਏ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ?
ਦੇਖੋ ਸਰ, ਬਹੁਤ ਕਿਰਪਾ ਜੀ ਗੁਰੂ ਸਾਹਿਬ ਦੀ, ਅੱਜ ਆਏ ਹਾਂ ਇੱਥੇ ਵੋਟ ਪਾਉਣ। ਵੋਟ ਪਾਉਣ ਤੋਂ ਬਾਅਦ ਜਾਵਾਂਗੇ ਆਪਣੇ ਸਾਰੇ ਲੋਕ ਸਭਾ ਦੇ ਵਿੱਚ ਰਾਊਂਡ ਲਾਵਾਂਗੇ। ਬਹੁਤ ਕਿਰਪਾ ਹੋਣੀ ਹੈ ਗੁਰੂ ਸਾਹਿਬ ਦੀ। ਡੇਢ ਮਹੀਨਾ ਹੋ ਗਿਆ ਪਹਿਲਾਂ ਪ੍ਰਚਾਰ ਕਰ ਰਹੇ ਸੀਗੇ, ਅੱਜ VOTING ਦਾ ਡੇ ਹੈ। ਪ੍ਰਚਾਰ ਦੌਰਾਨ ਵੀ ਬਹੁਤ ਕਿਰਪਾ ਰਹੀ ਹੈ, ਅੱਜ ਵੀ ਬਹੁਤ ਕਿਰਪਾ ਰਹੂਗੀ ਤੇ 4 ਤਰੀਕ ਨੂੰ ਤਾਂ ਗੁਰੂ ਸਾਹਿਬ ਨੇ ਹਨੇਰੀਆਂ ਲਿਆ ਦੇਣੀਆਂ ਕਿਰਪਾ ਦੀਆਂ।
ਤਾਂ ਅਸ਼ਵਸਤ ਨਜ਼ਰ ਆ ਰਹੇ ਨੇ ਉਮੀਦਵਾਰਾਂ ਦੇ ਪਰਿਵਾਰਕ ਮੈਂਬਰ ਤੇ ਲੋਕਾਂ ਨੂੰ ਵੀ ਅਪੀਲ ਕਰ ਰਹੇ ਨੇ ਕਿ ਵੱਧ ਤੋਂ ਵੱਧ ਵੋਟ ਪਾਉਣ ਤਾਂ ਕਿ 4 ਜੂਨ ਨੂੰ ਦੇਸ਼ ਦੀ ਸਰਕਾਰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਸਕਣ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਕਾਲ, Charcha tv, Ludhiana.